ਦੋਸਤੋ ਨਮਸਕਾਰ, ਮੈਂ ਸੰਜੀਵ ਜਿੰਦਲ, ਤੁਸੀਂ ਦੇਖ ਰਹੇ ਹੋ khabar mere rah di. Bathinda ਦੇ ਮਹਿਣਾ ਚੌਂਕ ਦੇ ਵਿੱਚ ਪੁਲਿਸ ਵੱਲੋਂ ਨਾਕਾ ਲਗਾ ਕੇ ਚੈਕਿੰਗ ਕੀਤੀ ਗਈ ਔਰ ਮਾਨਯੋਗ ਇੰਸਪੈਕਟਰ ਸਾਹਿਬ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਜਾਣਕਾਰੀ ਦਿੱਤੀ ਕਿ ਲੋਕਾਂ ਦੀ ਸੁਰੱਖਿਆ ਨੂੰ ਦੇਖਦੇ ਹੋਏ ਅਤੇ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਵਾਸਤੇ ਨਾਕਾਬੰਦੀ ਕੀਤੀ ਗਈ ਹੈ ਤਾਂ ਕਿ ਮਾੜੇ ਅਨਸਰਾਂ ਵੱਲੋਂ ਸ਼ਹਿਰ ਦੇ ਵਿੱਚ ਕੋਈ ਗਲਤ ਅਣਹੋਣੀ ਘਟਨਾ ਨਾ ਘਟ ਸਕੇ। ਲਗਾਤਾਰ ਇਹ ਚੈਕਿੰਗ ਕੀਤੀ ਜਾ ਰਹੀ ਹੈ ਅਤੇ ਈ ਰਿਕਸ਼ਾ ਵਾਲੇ ਜਿਹੜੇ ਕਿ ਲਾਈਟਾਂ ਜਗਾ ਕੇ ਰਾਤ ਨੂੰ ਨਹੀਂ ਚੱਲਦੇ, ਉਹਨਾਂ ਨੂੰ ਹਦਾਇਤਾਂ ਵੀ ਕੀਤੀਆਂ ਗਈਆਂ ਕਿ ਉਹਨਾਂ ਲਾਈਟਾਂ ਜਗਾ ਕੇ ਚੱਲਣ ਤਾਂ ਕਿ ਕੋਈ ਐਕਸੀਡੈਂਟ ਵਗੈਰਾ ਨਾ ਹੋ ਸਕੇ। ਆਓ ਜਾਣਦੇ ਆਪਾਂ ਪੂਰੀ ਖਬਰ ਇਸ।
ਲਾਈਟ ਚਲਾ ਕੇ ਰੱਖ, ਚਲਾ ਕੇ ਰੱਖ, ਲਾਈਟ ਲਾ ਕੇ ਰੱਖ ਨਾ, ਲਾਈਟ ਤੋਂ ਬਿਨਾਂ ਨਹੀਂ। ਰਾਤ ਰੂਤ ਨੂੰ ਨਹੀਂ ਚੱਲਣਗੀਆਂ ਲਾਈਟਾਂ, ਚੱਲਣਗੀਆਂ ਤੇਰੀਆਂ ਪ੍ਰੋਪਰ।
ਵੀਰ, ਤੇਰੀ ਲਾਈਟ ਕਿੱਥੇ ਹੈ ਮੂਹਰੇ ਹੈਡਲਾਈਟ?
ਆਹ ਜਾਲੀ ਲਾਈ ਹੋਈ ਹੈ।
ਹੈਡਲਾਈਟ ਇਹਦਾ ਲੁਕੋ ਰੱਖੀ ਹੈ ਮੂਹਰੇ, ਦੀਂਹਦੀ ਨਹੀਂ ਗਿਆ।
ਠੰਡ ਕਰਕੇ ਲਾਈ ਹੈ।
ਨਹੀਂ, ਠੰਡ ਕਰਕੇ ਲੋਕਾਂ ਨੂੰ ਵੀ ਕਿਸ ਤਰ੍ਹਾਂ ਨਜ਼ਰ ਕਿਸ ਤਰ੍ਹਾਂ ਆਏਗਾ ਵੀ ਤੇਰੀ ਲਾਈਟ ਜਗ ਰਹੀ ਹੈ?
ਨਹੀਂ, ਵੈਸੇ ਦਿਖਦਾ ਹੀ ਅੱਗੋਂ, ਦੇਖੋ ਫਰੰਟ ਤੋਂ।
ਜਮਾ ਨਹੀਂ ਦਿਖ ਰਿਹਾ ਵੀਰੇ, ਮੈਂ ਤਾਂ ਆਪ ਦੇਖੀ ਹੈ, ਦੇਖੋ ਕਿੱਥੇ ਨਜ਼ਰ ਨਹੀਂ ਆ ਰਿਹਾ ਇੰਨਾ ਕੋਈ ਪ੍ਰੋਪਰ, ਹਲਕੀ ਨਜ਼ਰ ਆ ਰਹੀ ਹੈ।
ਹਾਂਜੀ ਸਰ, ਫਿਰ ਹਨੇਰੇ 'ਚ ਤਾਂ ਫਿਰ ਆਹੀ ਚਲਾਉਣਾ ਪੈਂਦਾ ਨਾ, ਇਹ ਦਿਖਦਾ ਨਹੀਂ, ਇਹਦੀ ਇੰਨੀ ਲਾਈਟ ਹੈ ਨਹੀਂ।
ਇਹਨਾਂ ਨੂੰ ਮੂਹਰੇ ਨੂੰ ਉਤਾਰ ਕੇ ਰੱਖੋ ਤਾਂ ਕਿ ਕੋਈ ਐਕਸੀਡੈਂਟ ਨਾ ਹੋ ਸਕੇ। ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਹੈ ਜੀ ਇੰਸਪੈਕਟਰ ਗੁਰਪ੍ਰੀਤ ਸਿੰਘ।
ਹਾਂਜੀ ਸਰ, ਜਿਸ ਤਰ੍ਹਾਂ ਅੱਜ ਨਾਕਾ ਲੱਗਿਆ ਹੋਇਆ, ਕੀ ਕਹਿਣਾ ਚਾਹੋਗੇ ਇਹਦੇ?
ਇਹ ਜੀ ਆਪਣੇ ਸ਼ਹਿਰ ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਦੇਖਦੇ ਹੋਏ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਅੱਜ ਨਾਕਾਬੰਦੀ ਕੀਤੀ ਗਈ ਸੀ। ਉਹਨਾਂ ਦੀ ਦਿਸ਼ਾ ਨਿਰਦੇਸ਼ ਅਨੁਸਾਰ ਆਪਾਂ ਨਾਕਾਬੰਦੀ ਦੇ ਦੌਰਾਨ ਚੈਕਿੰਗ ਕਰਕੇ ਵਹੀਕਲਾਂ ਦੇ ਚਲਾਨ ਕੀਤੇ ਨੇ ਜੀ।
ਸਰ, ਕਿੰਨੇ ਕੁ ਚਲਾਨ ਕੱਟੇ ਗਏ ਅੱਜ?
ਲਗਭਗ 10 ਵਹੀਕਲਾਂ ਦੇ ਚਲਾਨ ਕੀਤੇ ਗਏ ਜੀ।
ਤੇ ਟਾਈਮਿੰਗ ਕੀ ਸੀ ਅੱਜ ਜਿਹੜੀ ਇੱਥੇ ਨਾਕਾਬੰਦੀ ਲਈ?
ਅੱਜ ਦੀ ਨਾਕਾਬੰਦੀ ਦੀ ਟਾਈਮਿੰਗ 5 ਤੋਂ 7:30 ਵਜੇ ਤੱਕ।
ਤੇ ਕੀ ਇਹ ਰੂਟੀਨ ਦੀ ਚੈਕਿੰਗ ਰਹੀ?
ਹਾਂਜੀ, ਰੂਟੀਨ ਚੈਕਿੰਗ ਆ ਲਾਅ ਐਂਡ ਆਰਡਰ the situation ਨੂੰ ਬਹਾਲ ਰੱਖਣ ਲਈ।
ਕੋਈ ਮਾੜੇ ਅਨਸਰ ਵੀ ਕੋਈ ਇਸ ਤਰ੍ਹਾਂ ਦੇ?
ਬਿਲਕੁਲ, ਸ਼ੱਕੀ ਵਿਅਕਤੀਆਂ ਨੂੰ ਪੁੱਛਗਿੱਛ ਕੀਤੀ ਗਈ ਹੈ।
ਸਰ, ਜਿਸ ਤਰ੍ਹਾਂ ਆਟੋ ਵਾਲੇ ਆ, ਈ ਰਿਕਸ਼ਾ ਵਾਲੇ ਆ, ਲਾਈਟਾਂ ਨਹੀਂ ਜਗਾ ਕੇ ਚੱਲਦੇ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਬਿਲਕੁਲ ਜੀ, ਸਾਰਿਆਂ ਨੂੰ ਹਦਾਇਤ ਕੀਤੀ ਜਾਂਦੀ ਹੈ ਕਿ ਟ੍ਰੈਫਿਕ ਨਿਯਮਾਂ ਦੀ ਪਾਲਣਾ ਕੀਤੀ ਜਾਵੇ।